ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਦਰਪਾਲ ਸਿੰਘ ਪਮਾਲੀ, Be Positive Punjabi channel ਤੋਂ। ਅੱਜ ਆਪਾਂ ਪਹੁੰਚੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਮਾਡਲ ਟਾਊਨ, ਜਿੱਥੇ ਭਾਈ ਘਨ੍ਹਈਆ ਟਰਸਟ ਵੱਲੋਂ ਬਲੱਡ ਕੈਂਪ ਲਾਇਆ ਜਾ ਰਿਹਾ ਵਾ। ਜੂਨ ਦਾ ਜਦੋਂ ਮਹੀਨਾ ਚੜ੍ਹਦਾ ਹੈ, ਇੱਕ ਜੂਨ ਜਦੋਂ ਸਾਨੂੰ ਆਉਂਦੀ ਹੈ, ਸਾਨੂੰ ਚੁਰਾਸੀ ਟਾਈਮ ਚੇਤੇ ਆ ਜਾਂਦਾ ਹੈ। ਉਹ ਚੁਰਾਸੀ ਟਾਈਮ ਜੋ ਸਿੱਖਾਂ ਦੀ ਨਸਲ ਕੁਸ਼ੀ ਕੀਤੀ ਗਈ, ਜਦੋਂ ਸਿੱਖਾਂ ਤੇ ਜਵਾਨੀ ਜਵਾਨੀ ਨੂੰ ਤਹਿਸ ਨਹਿਸ ਕੀਤਾ ਗਿਆ, ਉਹ ਹਰਿਮੰਦਰ ਸਾਹਿਬ ਦੇ ਟੈਂਕ ਚਾੜ੍ਹੇ ਗਏ, ਉਹ ਟਾਈਮ ਯਾਦ ਸਾਨੂੰ ਆ ਜਾਂਦਾ ਹੈ। ਉਸ ਟਾਈਮ ਯਾਦ ਕਰਦੇ ਹੋਏ ਭਾਈ ਘਨ੍ਹਈਆ ਟਰਸਟ ਵੱਲੋਂ ਖੂਨਦਾਨ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਵਾ। ਕੁਝ ਗੱਲਾਂ ਕਰਦੇ ਆ ਇਹਨਾਂ ਦੇ ਪ੍ਰਧਾਨ ਤਰਨਜੀਤ ਸਿੰਘ ਨਿਮਾਣਾ ਜੀ, ਜੋ ਅੱਜ ਆਪ ਵੀ ਖੂਨ ਕੈਂਪ ਵਿੱਚ ਆਪ ਹੀ ਖੂਨ ਦਾਨ ਕਰ ਰਹੇ ਨੇ। ਇਹਨਾਂ ਨਾਲ ਕੁਝ ਗੱਲਾਂ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਮਾਣਾ ਜੀ, ਜੋ ਚੁਰਾਸੀ ਟਾਈਮ ਜਦੋਂ ਆਪਾਂ ਚੁਰਾਸੀ ਨੂੰ ਯਾਦ ਕਰਦੇ ਆ, ਇੱਕ ਜੂਨ ਜਦੋਂ ਆਉਂਦੀ ਆ, ਸਾਨੂੰ ਚੁਰਾਸੀ ਚੇਤੇ ਆ ਜਾਂਦੀ ਆ। ਉਹ ਚੁਰਾਸੀ ਟਾਈਮ ਵਿੱਚ ਜਦੋਂ ਸਾਨੂੰ ਭਾਰਤ ਦੀ ਫੌਜ ਸਾਡੇ ਹਰਿਮੰਦਰ ਸਾਹਿਬ ਤੇ ਹਮਲਾ ਕਰਦੀ ਹੈ, ਅੰਮ੍ਰਿਤਸਰ ਵਿੱਚ ਚੜ੍ਹਦੀ ਹੈ, ਤਾਂ ਉਹ ਸਾਨੂੰ ਪਾਣੀ ਤੱਕ ਨਹੀਂ ਪੁੱਛਦੀ। ਜੇ ਸੰਗਤ ਉਹਨਾਂ ਤੋਂ ਪਾਣੀ ਮੰਗਦੀ ਸੀ ਤਾਂ ਅੱਗੋਂ ਗੋਲੀ ਦੀ ਆਵਾਜ਼ ਆਉਂਦੀ ਸੀ, ਗੋਲੀ ਪੈਂਦੀ ਸੀ। ਤਾਂ ਉਸ ਨੂੰ ਤੁਸੀਂ ਯਾਦ ਕਰਦੇ ਹੋਏ ਤੁਸੀਂ ਇਹ ਖੂਨਦਾਨ ਕੈਂਪ ਲਗਾ ਰਹੇ ਹੋ, ਇਹਦੇ ਬਾਰੇ ਕੋਈ ਵਿਸ਼ੇਸ਼ ਕਾਰਨ ਕੀ ਕਾਰਨ ਹੋ ਸਕਦਾ ਹੈ ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਵਾ ਕਿ ਉਸ ਗੋਲੀ ਤੇ ਅੱਜ ਖੂਨਦਾਨ ਕੈਂਪ ਵਿੱਚ ਕੀ ਫਰਕ ਹੈ?
ਨਾ ਭੁੱਲਣ ਯੋਗ, ਨਾ ਬਖਸ਼ਣ ਯੋਗ। ਸਾਕਾ ਸ੍ਰੀ ਦਰਬਾਰ ਸਾਹਿਬ ਉੱਨੀ ਸੌ ਚੁਰਾਸੀ ਘੱਲੂਘਾਰੇ ਦੀ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਭਾਈ ਘਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਮਨੁੱਖਤਾ ਦੇ ਭਲੇ ਲਈ ਮਹਾਨ ਖੂਨਦਾਨ ਕੈਂਪ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਮਾਡਲ ਟਾਊਨ ਐਕਸਟੈਂਸ਼ਨ ਵਿਖੇ ਇਹ ਲਗਾਇਆ ਗਿਆ। ਔਰ ਗੁਰੂ ਘਰ ਦਾ ਸਿਧਾਂਤ ਆ, ਨਾ ਕੋ ਬੈਰੀ ਨਹੀਂ ਬੇਗਾਨਾ। ਸੋ ਅਨੰਦਪੁਰ ਸਾਹਿਬ ਦੀ ਜੰਗ ਦਾ ਪ੍ਰਸੰਗ ਯਾਦ ਆ ਜਾਂਦਾ, ਜਦੋਂ ਹਕੂਮਤ ਨੇ ਮੌਕੇ ਦੀ ਸਿੱਖ ਕੌਮ ਨੂੰ ਖਤਮ ਕਰਨ ਲਈ ਹਮਲਾ ਕੀਤਾ ਸੀਗਾ, ਤੇ ਉਸ ਵੇਲੇ ਪਾਤਸ਼ਾਹ ਨੇ ਯੁੱਧ ਸ਼ੁਰੂ ਹੋਣ ਤੋਂ ਪਹਿਲਾਂ ਉਹਨੇ ਸਿੱਖਾਂ ਨੂੰ ਯੁੱਧ ਕਰਨ ਲਈ ਤਿਆਰ ਕੀਤਾ, ਤੇ ਉੱਥੇ ਭਾਈ ਘਨ੍ਹਈਆ ਸਿੰਘ ਜੀ ਦੀ ਸੇਵਾ ਲਾਈ ਕਿ ਤੁਸੀਂ ਸਿੱਖਾਂ ਨੂੰ ਪਾਣੀ ਪਿਆਉਣਾ ਜੰਗ ਦੇ ਮੈਦਾਨ 'ਚ। ਉਸ ਵੇਲੇ ਗਰਮੀ ਬਹੁਤ ਸੀਗੀ। ਸੋ ਭਾਈ ਘਨ੍ਹਈਆ ਸਿੰਘ ਜੀ ਨੇ ਜਿੱਥੇ ਆਪਣਿਆਂ ਨੂੰ ਪਾਣੀ ਪਿਆ, ਉੱਥੇ ਵੈਰੀਆਂ ਨੂੰ ਵੀ ਪਿਲਾਇਆ। ਤੇ ਜਦੋਂ ਸਿੱਖ ਜ਼ਖਮੀ ਕਰਕੇ ਵੈਰੀਆਂ ਨੂੰ ਸੁੱਟ ਦਿੰਦੇ ਸੀ, ਮੁਗਲਾਂ ਨੂੰ, ਦੁਸ਼ਮਣਾਂ ਨੂੰ, ਤਾਂ ਉਹ ਉਹਨਾਂ ਨੂੰ ਪਾਣੀ ਪਿਲਾਉਂਦੇ ਤੇ ਸਿੱਖ ਉਹਨਾਂ ਨੂੰ ਰੋਕਦੇ ਕਿ ਭਾਈ ਸਾਹਿਬ ਜੀ, ਤੁਸੀਂ ਇਹਨਾਂ ਨੂੰ ਜ਼ਖਮੀ ਕਰਦੇ ਹੋ, ਸਾਡੇ ਤੇ ਇਹ ਉੱਠ ਕੇ ਦੁਬਾਰਾ ਵਾਰ ਕਰਦੇ ਨੇ, ਇਹਨਾਂ ਨੂੰ ਪਾਣੀ ਨਾ ਪਿਲਾਓ। ਸੋ ਭਾਈ ਘਨ੍ਹਈਆ ਸਿੰਘ ਜੀ ਬਿਨਾਂ ਭੇਦਭਾਵ ਉਹਨਾਂ ਵੈਰੀਆਂ ਨੂੰ ਪਾਣੀ ਪਿਲਾਉਂਦੇ ਰਹੇ। ਬਾਅਦ 'ਚ ਜਦੋਂ ਜੰਗ ਫਤਿਹ ਹੋ ਗਈ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਦੀਵਾਨ ਸਜੇ ਸਨ। ਸਿੱਖਾਂ ਨੇ ਅਗਰ ਸ਼ਿਕਾਇਤ ਕੀਤੀ, ਗੁਰੂ ਸਾਹਿਬ ਜੀ, ਭਾਈ ਘਨ੍ਹਈਆ ਸਿੰਘ ਜੀ ਬੜੇ ਜ਼ਾਲਮ ਨੇ, ਇਹ ਵੈਰੀਆਂ ਦੇ ਨਾਲ ਮਿਲੇ ਹੋਏ ਨੇ, ਅਸੀਂ ਇਹਨਾਂ ਨੂੰ ਜ਼ਖਮੀ ਕਰਕੇ ਸਿੱਟ ਦਿੰਦੇ ਹਾਂ, ਇਹ ਉਹਨਾਂ ਨੂੰ ਪਾਣੀ ਪਿਲਾਉਂਦੇ ਅਸੀਂ ਰੋਕਦੇ ਹਾਂ, ਉਹਨਾਂ ਨੂੰ ਫਿਰ ਪਿਆਉਂਦੇ, ਉਹ ਸਾਡੇ ਤੇ ਹਮਲਾ ਕਰਦੇ ਆ। ਜਦੋਂ ਗੁਰੂ ਸਾਹਿਬ ਨੇ ਭਾਈ ਘਨ੍ਹਈਆ ਸਿੰਘ ਜੀ ਨੂੰ ਪੁੱਛਿਆ ਤਾਂ ਭਾਈ ਘਨ੍ਹਈਆ ਸਿੰਘ ਜੀ ਨੇ ਬੜੇ ਆਦਰ ਤੇ ਸਤਿਕਾਰ ਦੇ ਨਾਲ ਸੀਸ ਨਿਵਾਉਂਦੇ ਹੋਏ ਗੁਰੂ ਸਾਹਿਬ ਨੂੰ ਕਿਹਾ, ਗੁਰੂ ਸਾਹਿਬ ਜੀ, ਆਪ ਜੀ ਸਾਨੂੰ ਸੰਗਤ 'ਚ ਉਪਦੇਸ਼ ਕਰਦੇ ਹੋ ਕਿ ਚੁਰਾਸੀ ਲੱਖ ਜੂਨਾਂ ਦੇ ਵਿੱਚ ਹਰੇਕ ਜੂਨ ਦੇ ਵਿੱਚ ਪਰਮਾਤਮਾ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਆਪ ਵਸਦਾ, ਤੇ ਮੈਂ ਜਿੱਧਰ ਵੀ ਕੋਈ ਮੇਰੇ ਅੱਗੇ ਕੋਈ ਬੁੱਕ ਕਰਦਾ ਸੀ ਕੋਈ ਜ਼ਖਮੀ, ਤੇ ਮੈਨੂੰ ਆਪ ਜੀ ਦੇ ਦਰਸ਼ਨ ਹੋ ਰਹੇ ਸੀ, ਮੈਂ ਆਪ ਜੀ ਨੂੰ ਜਗਾ ਰਿਹਾ ਸੀ। ਸੋ ਗੁਰੂ ਸਾਹਿਬ ਜੀ ਭਾਈ ਘਨ੍ਹਈਆ ਜੀ ਦੇ ਇਸ ਜਵਾਬ ਤੋਂ ਪ੍ਰਸੰਨ ਹੋ ਕੇ ਗਲਵੱਕੜੀ 'ਚ ਲੈ ਕੇ ਅਸ਼ੀਰਵਾਦ ਦਿੰਦੇ ਹੋਏ ਜੇਬ 'ਚੋਂ ਮੱਲ੍ਹ ਦੀ ਪੱਟੀ ਤੇ ਡੱਬੀ ਕੱਢੀ ਤੇ ਭਾਈ ਘਨ੍ਹਈਆ ਸਿੰਘ ਨੂੰ ਕਿਹਾ ਕਿ ਜੋ ਅਕਾਲ ਪੁਰਖ ਨਿਰੰਕਾਰ ਵਾਹਿਗੁਰੂ ਨੇ ਮੈਨੂੰ ਸੰਸਾਰ ਤੇ ਭੇਜਿਆ ਸੀ ਵਿਖਾ ਕੇ, ਉਹ ਤੁਹਾਨੂੰ ਵੀ ਦਿਖਣ ਲੱਗ ਪਿਆ ਤੇ ਤੁਹਾਡੇ ਤੇ ਮੇਰੇ 'ਚ ਅੰਤਰ ਨਹੀਂ ਰਿਹਾ। ਜਿੱਥੇ ਤੁਸੀਂ ਜੰਗ ਦੇ ਮੈਦਾਨ ਦੇ ਵਿੱਚ ਆ ਵੈਰੀਆਂ ਨੂੰ ਪਾਣੀ ਪਿਲਾਉਣ ਦੀ ਸੇਵਾ ਨਿਭਾਉਂਦੇ ਹੋ, ਅੱਗੋਂ ਤੋਂ ਉਹਨਾਂ ਦੀ ਮਲ੍ਹਮ ਦੀ ਪੱਟੀ ਵੀ ਕਰਿਆ ਕਰੋ। ਸੋ ਇਹ ਬਹੁਤ ਵੱਡਾ ਗੁਰੂ ਸਾਹਿਬ ਨੇ ਮੈਸੇਜ ਦਿੱਤਾ ਸੀ, ਨਾ ਕੋ ਬੈਰੀ ਨਹੀਂ ਬੇਗਾਨਾ, ਮਾਣਸ ਕੀ ਜਾਤ ਸਭੇ ਕੋ ਪਛਾਨਬੋ। ਇਹ ਸਾਡੇ ਕੌਮ ਦੀ ਬੜੀ ਵੱਡੀ ਤਰਾਸ ਤਰਾਸਦਗੀ ਹੈ ਕਿ ਜਿੱਥੇ ਸਿੱਖੀ ਦਾ ਬੇਸ ਵੀ ਇਹੀ ਹੈ ਤੇ ਸਿੱਖੀ ਦਾ ਐਂਡ we ਇਹੀ ਹੈ। ਇਹ ਦਸਾਂ ਗੁਰੂਆਂ ਨੇ ਪ੍ਰੈਕਟੀਕਲ ਆਪਣੇ ਜੀਵਨ ਦਾ ਨਿਚੋੜ ਦਸਮ ਪਾਤਸ਼ਾਹ ਨੇ ਪ੍ਰੈਕਟੀਕਲ ਰੂਪ ਚ ਦਿੱਤਾ, ਲੇਕਿਨ ਸਾਡੇ ਸਿੱਖ ਪ੍ਰਚਾਰਕਾਂ ਨੇ ਇਹਨੂੰ ਵਿਸਾਰਤਾ। ਜੇ ਅਸੀਂ ਇਹ ਘਰ ਘਰ ਮੈਸੇਜ ਦਿੱਤਾ ਹੁੰਦਾ, ਹਾਂ, ਇੱਥੇ ਦੁੱਖ ਨਾਲ ਮੈਨੂੰ ਇਹ ਕਹਿਣਾ ਪੈਂਦਾ ਕਿ ਸਾਡੇ ਸਿੱਖਾਂ ਨੂੰ ਨਹੀਂ ਪਤਾ। ਪਹਿਲੀ ਗੱਲ ਤੇ ਸਿੱਖ ਪ੍ਰਚਾਰਕਾਂ ਨੂੰ ਇਹ ਵੀ ਨਹੀਂ ਪਤਾ ਕਿ ਸਾਡਾ ਉਹ ਮਲਮ ਪੱਟੀ ਦਿਵਸ ਕਦੋਂ ਆਉਂਦਾ ਹੈ, ਹਨਾ? ਤੇ ਮਲਮ ਪੱਟੀ ਦਿਵਸ ਨੂੰ ਵੱਡੇ ਪੱਧਰ ਤੇ ਮੈਂ ਸਿੱਖ ਕੌਮ ਨੂੰ ਅਪੀਲ ਕਰਦਾ, ਵਿਸ਼ਵ ਭਰ ਦੇ ਵਸਦੇ ਸਿੱਖਾਂ ਨੂੰ, ਐਸਜੀਪੀਸੀ ਨੂੰ ਅਪੀਲ ਕਰਦਾ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੈਂ ਬੇਨਤੀ ਕਰਦਾ, ਰਘਬੀਰ ਸਿੰਘ ਜੀ ਨੂੰ, ਜਥੇਦਾਰ ਸਾਹਿਬ ਜੀ ਨੂੰ, ਕਿ ਤੁਸੀਂ ਕੌਮ ਦੇ ਜਥੇਦਾਰ ਹੋ। ਸੋ ਬੜੇ ਦੁੱਖ ਨਾਲ ਕਹਿਣਾ ਕਰ ਪਿਆ ਰਿਹਾ ਕਿ ਤੁਹਾਡੇ ਇਤਿਹਾਸ ਦੇ ਵਿੱਚੋਂ ਜਿੱਥੇ ਸਿੱਖ ਪ੍ਰਚਾਰਕ ਤਿਆਰ ਕੀਤੇ ਜਾਂਦੇ ਆ, ਉੱਥੇ ਇਤਿਹਾਸ ਹੀ ਗਾਇਬ ਕਰ ਦਿੱਤਾ ਗਿਆ ਕਿ ਭਾਈ ਘਨ੍ਹਈਆ, ਇਹਨਾਂ ਨੂੰ ਇਤਿਹਾਸ ਇਹ ਪ੍ਰਸੰਗ ਪੜ੍ਹਾਇਆ ਹੀ ਨਹੀਂ ਜਾਂਦਾ। ਸੋ ਪਹਿਲਾਂ ਤਾਂ ਇਹਨੂੰ ਉਹ ਦਰਜ ਕਰਾਉਣ ਜਿੱਥੇ ਸਿੱਖ ਵਿਦਿਆਲੇ ਨੇ, ਜਿੱਥੇ ਸਿੱਖ ਪ੍ਰਚਾਰਕ ਤਿਆਰ ਕੀਤੇ ਜਾਂਦੇ ਆ। ਜੇ ਉਹਨਾਂ ਨੂੰ ਪੜ੍ਹਾਇਆ ਨਹੀਂ ਜਾਊਗਾ, ਦੱਸਿਆ ਨਹੀਂ ਜਾਊਗਾ ਸਿੱਖ ਕਿ ਮਲਮ ਪੱਟੀ ਦਿਵਸ ਕੀ ਏ, ਇਹਦਾ ਦਿਨ ਕਿਹੜਾ ਹੈ, ਇਹ ਕਦੋਂ ਮਨਾਉਣਾ ਹੈ, ਜੇ ਉਹਨਾਂ ਨੂੰ ਪਤਾ ਹੀ ਨਹੀਂ ਤੇ ਇਹ ਇਹ ਕਦੋਂ ਆਪਾਂ ਮਨਾਵਾਂਗੇ? ਜਦ ਤੱਕ ਇਹ ਅਸੀਂ ਇਹਨੂੰ ਵੱਡੇ ਪੱਧਰ ਤੇ ਨਹੀਂ ਮਨਾਉਂਦੇ, ਅਸੀਂ ਸਿੱਖਾਂ ਨੂੰ ਨਹੀਂ ਦੱਸਦੇ, ਅਸੀਂ ਦੂਜੀਆਂ ਕੌਮਾਂ ਨੂੰ ਕਦੋਂ ਦੱਸਾਂਗੇ? ਜਦੋਂ ਅਸੀਂ ਦੱਸਤਾ ਤੇ ਫਿਰ ਤੁਹਾਡੇ ਖਾਲਸਾ ਰਾਜ ਨੂੰ ਆਉਣ ਤੋਂ ਕੋਈ ਨਹੀਂ ਰੋਕ ਸਕਦਾ।
ਇਹ ਤੁਸੀਂ ਬਹੁਤ ਵੱਡਾ ਸਵਾਲ ਚੱਕਤਾ ਇੱਥੇ ਕਿ ਸਾਡੇ ਇਹ ਸ਼੍ਰੋਮਣੀ ਕਮੇਟੀ ਵੱਲੋਂ ਸਾਡੇ ਇਤਿਹਾਸ ਨੂੰ ਨਹੀਂ ਜਾਣੂ ਕੀਤਾ ਜਾ ਰਿਹਾ। ਇਹ ਅਸੀਂ ਆਪਾਂ ਕਹੀਏ ਭਾਈ ਘਨ੍ਹਈਆ ਟਰਸਟ ਕੀ, ਭਾਈ ਘਨ੍ਹਈਆ ਜੀ ਬਾਰੇ ਕੀ, ਸਾਨੂੰ ਹੋਰ ਇਤਿਹਾਸ ਵੀ ਜਾਣੂ ਨਹੀਂ ਕਰਦਾ ਕਰਾਇਆ ਜਾਂਦਾ। ਨਾ ਹੀ ਸਾਡੀ ਕਿਤਾਬਾਂ ਛਪਦੀਆਂ ਨੇ, ਨਾ ਹੀ ਸਾਡੇ ਸਾਡਾ ਕੋਈ ਇੰਨਾ ਗੁਰਦੁਆਰਾ ਸਾਹਿਬ ਵੀ ਹੈਗੇ ਆ, ਤਾਂ ਇੱਕ ਗੁਰਦੁਆਰਾ ਨਾਮ ਤੇ ਹੀ ਆ, ਨਿਤਨੇਮ ਜ਼ਰੂਰ ਹੁੰਦਾ ਉੱਥੇ, ਸਵੇਰੇ ਸ਼ਾਮ ਨਿਤਨੇਮ ਹੁੰਦਾ, ਪਰ ਬੱਚਿਆਂ ਨੂੰ ਨਹੀਂ ਜੋੜਿਆ ਜਾ ਜਾਇਆ ਜਾਂਦਾ, ਸਿੱਖੀ ਨਾਲ ਨਹੀਂ ਜੋੜਿਆ ਜਾਂਦਾ। ਉਹਦੇ ਤੁਹਾਡੇ ਬਾਰੇ ਕੀ ਕਹਿਣਾ ਵਾ?
ਦੇਖੋ, ਇਹ ਸ- ਜਿੱਥੇ ਇਹ ਸਿੱਖ ਪ੍ਰਚਾਰਕਾਂ ਦੀ ਗੁਰੂ ਘਰਾਂ ਦੀ ਗੱਲ ਆ, ਮੈਂ ਉਹਨਾਂ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਲੇਕਿਨ ਇੱਥੇ ਸਭ ਤੋਂ ਵੱਡਾ ਕਸੂਰ ਹੈ ਮਾਂ ਪਿਓ ਦਾ।
ਸਹੀ ਗੱਲ।
ਜਦ ਤੱਕ ਮਾਂ-ਬਾਪ ਬਾਣੀ ਬਾਣੇ ਧਾਰਨੀ ਹੋਏ, ਗੁਰੂ ਦੇ ਲੜ ਨਹੀਂ ਲੱਗਣਗੇ ਤੇ ਬੱਚਿਆਂ ਨੂੰ ਕਿੱਥੋਂ ਜੋੜ ਲੈਣਗੇ? ਜੇ ਉਹ ਆਪ ਗੁਰੂ ਤੋਂ ਬੇਮੁਖ ਹੋਏ ਨੇ, ਕੇਸਾਂ ਦੀ ਬੇਅਦਬੀ ਕਰਦੇ ਆ, ਸ਼ਾਮ ਨੂੰ ਦਾਰੂ ਦੀ ਬੋਤਲ ਰੱਖ ਕੇ ਸ਼ਰਾਬਾਂ ਪੀਂਦੇ ਆ, ਤਾਂ ਉਹਨਾਂ ਬੱਚਿਆਂ ਨੂੰ ਕਿੱਥੇ ਰੋਕ ਲੈਣ? ਬੱਚੇ ਤਾਂ ਚਿੱਟਾ ਪੀਣਗੇ। ਇੱਥੇ ਮੈਂ ਕਲੀਨ ਚਿੱਟ ਦਿੰਦਾ ਉਹਨਾਂ ਨੂੰ, ਸਰਕਾਰਾਂ ਨੂੰ ਵੀ। ਸਰਕਾਰ ਕਿਸੇ ਮੂੰਹ 'ਚ ਨਹੀਂ ਆ ਕੇ ਪਾਉਂਦੀ, ਦੋਸ਼ੀ ਉਹ ਹੈਗੇ ਨੇ। ਸਰਕਾਰ ਦਾ ਕੰਮ ਹੈ ਨਸ਼ੇ ਨੂੰ ਰੋਕਣਾ, ਲੇਕਿਨ ਸਭ ਤੋਂ ਵੱਡੇ ਦੋਸ਼ੀ ਮਾਂ-ਪਿਓ ਨੇ, ਫਿਰ ਫਿਰ ਆਂਦੀ ਦੂਜਿਆਂ ਦੀ ਗੱਲ। ਸੋ ਸਾਨੂੰ ਪਹਿਲਾਂ ਮਾਂ-ਪਿਓ ਨੂੰ ਚਾਹੀਦਾ ਬਾਣੀ ਬਾਣੇ ਧਾਰਨੀ ਹੋ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ, ਤੇ ਤਾਂ ਹੀ ਅਸੀਂ ਆਪਣੀ ਕੌਮ ਨੂੰ, ਬੱਚਿਆਂ ਨੂੰ ਇਹ ਨਸ਼ਿਆਂ ਤੋਂ ਬਚਾ ਸਕਦੇ ਹਾਂ ਤੇ ਆਪਣੇ ਇਤਿਹਾਸ ਤੋਂ ਅਸੀਂ ਜੇ ਆਪ ਜੁੜੇ ਤੇ ਜਾਣੂ ਕਰਾਵਾਂਗੇ।
ਚਲੋ ਠੀਕ ਹੈ, ਤੁਸੀਂ ਐਂਡ ਤੇ ਕੋਈ ਅ, ਨੌਜਵਾਨੀ ਨੂੰ ਅੱਜ ਦੀ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ, ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਭਾਈ ਤੁਸੀਂ ਆ ਨਸ਼ੇ ਤਿਆਗ ਕੇ, ਬੁਰਾਈਆਂ ਤਿਆਗ ਕੇ, ਬਾਣੀ ਬਾਣੇ ਧਾਰਨੀ ਹੋ ਕੇ, ਗੁਰੂ ਵਾਲੇ ਬਣ ਕੇ, ਸੇਵਾ ਸਿਮਰਨ ਨਾਲ ਜੁੜ ਕੇ ਮਨੁੱਖਤਾ ਦੀ ਸੇਵਾ ਕਰੋ। ਆ ਸਰੀਰ ਨਾਸਵੰਤ ਹੈ। ਮੈਂ ਹੁਣ ਬੋਲ ਰਿਹਾ, ਮੈਨੂੰ ਨਹੀਂ ਪਤਾ ਅਗਲਾ ਸਾਹ ਲੈਣਾ ਕਿ ਲੈਣਾ। ਇਦੋਂ ਚੰਗਾ ਕਿ ਤੁਸੀਂ ਜਿਉਂਦੇ ਜੀ ਖੂਨਦਾਨ ਕਰੋ, ਮਰਨ ਤੋਂ ਬਾਅਦ ਆਪਣਾ ਸਰੀਰ ਤੇ ਅੱਖਾਂ ਦਾਨ ਜ਼ਰੂਰ ਕਰੋ, ਤਾਂ ਕਿ ਉਹ ਕਿਸੇ ਹੋਰ ਲੋੜਵੰਦ ਦੇ ਉਹ ਔਰਗਨ ਜਿਹੜੇ ਤੁਹਾਡੇ ਮਰ ਕੇ ਸਵਾਹ ਹੋਣ ਨਾਲੋਂ ਕਿਸੇ ਦੇ ਕੰਮ ਆ ਜਾਣ।
ਕੀ ਤੁਸੀਂ ਆਪ ਦੇ ਦਾਨ ਕੀਤਾ ਹੋਇਆ ਆਪ ਦਾ ਕੁਛ?
ਬਿਲਕੁਲ, ਮੈਂ ਹਜੇ ਦਾਨ ਨਹੀਂ ਕੀਤਾ, ਲੇਕਿਨ ਇਹ ਮੇਰੇ ਕਈ ਦਿਨਾਂ ਮਹੀਨਿਆਂ ਤੋਂ ਮੇਰੇ ਮਨ ਦੇ ਵਿੱਚ ਇਹ ਵਿਚਾਰ ਚੱਲਦੀ ਹੈ। ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਕੈਂਪ ਲਾਵਾਂਗਾ ਔਰ ਮੈਂ ਨੌਜਵਾਨਾਂ ਨੂੰ ਅਪੀਲ ਵੀ ਕਰਾਂਗਾ। ਉਸ ਕੈਂਪ ਦੀ ਮੈਂ ਪਹਿਲਾਂ ਇਨਫੋਰਮੇਸ਼ਨ ਦਿਆਂਗਾ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਕਿ ਆਓ ਆਪਾਂ ਅੱਖਾਂ ਦਾਨ, ਸਰੀਰ ਦਾਨ ਤੇ ਖੂਨਦਾਨ ਦਾ ਆਪਾਂ ਕਰਦੇ ਹੀ ਹਾਂ। ਸੋ ਇਹ ਆਪਣੇ ਸਮੁੱਚੇ ਮੈਂ ਪਰਿਵਾਰ ਦੇ ਸਮੇਤ ਤੇ ਹੋਰ ਸਾਥੀਆਂ ਤੇ ਦੇ ਨਾਲ ਇਹ ਮੈਂ ਜਲਦੀ ਇਹਦਾ ਕੈਂਪ ਲਾਉਣ ਜਾ ਰਿਹਾ ਜੀ।
ਇਹ ਸਨ ਧੰਨ ਸਿੰਘ ਨਿਮਾਣਾ ਜੀ, ਜਿਨ੍ਹਾਂ ਨੇ ਇਹ ਖੂਨਦਾਨ ਬਾਰੇ ਵੀ ਤੇ ਆਪਣੇ ਆਉਣ ਵਾਲੇ ਟਾਈਮ ਬਾਰੇ ਵੀ, ਆਉਣ ਵਾਲੀ ਜਿਹੜੀ ਇਨਫੋਰਮੇਸ਼ਨ ਦਿੱਤੀ ਆ, ਸਰੀਰ ਸਰੀਰ ਦਾਨ, ਅੱਖਾਂ ਦਾਨ ਬਾਰੇ ਉਹ ਦਿੱਤੀ ਹੈ। ਤੇ ਫਿਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।